ਉਹਦਾ ਜ਼ੋਰ ਚਲਾ ਦੇ। ਖੋਦਾ ਨਹੀਂ ਦਾਦੀ ਕੋ? ਉਹ ਨਹੀਂ ਖੋਦਾ, ਨਹੀਂ ਖੋਲਦੀ। ਆ ਆ ਜਾ ਜਾ ਮੰਮਾ ਖੋਲ। ਕਹਿੰਦੀ ਮੰਮੀ ਨੂੰ ਕਹਿਣਾ। ਇਸ ਟਾਈਮ ਮੇਰੀ ਹਰਗੁਣ ਦੀ ਟੌਰ ਵੇਖ ਲਓ ਤੇ ਆਉਂਦੇ ਹੋਏ ਵੇਖਿਓ ਕੀ ਹਾਲ ਹੋਣਾ ਜੀ ਜਰਾ ਹੁਣ। ਹਮ। ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨੇ ਵਲੌਗ ਦੇ ਵਿੱਚ ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋ। ਹਾਂਜੀ, ਬੋਲੋ ਬੋਲੋ। ਹੁਣ ਸ਼ੀਸ਼ੇ 'ਚ ਵੇਖਣ ਡਈ ਹੈ। ਹੈਂ, ਠੀਕ ਹੈ, ਓਕੇ। ਟੌਰ ਕੱਢਿਆ? ਅੱਛਾ,
ਕਹਿੰਦੀ ਟੋਰ ਕੱਢਿਆ ਨਾ।
ਹਾਂ, ਕਹਿੰਦੀ ਟੌਰ ਕੱਢਿਆ ਆ। ਸਲੂਨ ਪਹੁੰਚੇ ਹੁਣੇ ਹੁਣੇ ਲਈ ਇੱਕ ਕਾਰਨਾਮਾ ਸੁਣ ਲਿਆ। ਕੀ ਹੈ ਭਾਈ, ਕੀ ਹੈ ਇਹ?
ਭਾਜੀ ਨੀਚ ਪਾਉਣੀ।
ਭਾਜੀ ਵਿਚਾਰਾ ਆਪਣੇ ਮੂੰਹ ਦੱਸ ਨਹੀਂ ਸਕਦਾ ਏ। ਉਹ ਕਹਿੰਦੇ ਵੀ ਰਾਤ ਸੁੱਤਾ ਉੱਠਿਆ, ਸੁੱਤਾ ਉੱਠਿਆ ਸਵੇਰੇ ਹਨੇਰ ਦੀ ਗੱਲ ਹੈ ਭਾਜੀ, ਸੁੱਤਾ ਉੱਠਿਆ ਤੇ ਪਤਾ ਨਹੀਂ ਲੱਗਾ ਵੀ ਨੀਂਦ ਦੇ ਵਿੱਚ ਹੀ ਕਿਤੇ ਜਾ ਕੇ ਪੌੜੀਆਂ 'ਚ ਵੱਜ ਗਿਆ ਤੇ ਆ ਮੱਥਾ ਮੱਥਾ ਸਜਾਇਆ ਇੱਕ ਸਾਈਡ ਤੋਂ।
ਓਏ ਗੁਰੂ ਰੋਜ਼
ਫਿਰ ਤੇ ਉਸ ਟਾਈਮ ਜਾ ਖੁੱਲ ਗਈ ਹੋਣੀ ਜੇ ਵੱਜਾ ਹੈਂ।
ਵੇਖੀ ਤੇ ਦੱਸੀ ਮੈਂ ਮੈਂ ਘਰ ਦੱਸਣ ਲੱਗਾ ਕਿ ਮੈਂ ਵੱਜ ਗਿਆ। ਉਹ ਕਹਿੰਦਾ ਕੀ ਹੋਇਆ? ਮੈਂ ਕੁਝ ਨਹੀਂ ਹੋਇਆ, ਟੇਢਾ ਜਿਹਾ ਲੱਗਾ ਸੀ ਤੂੰ।
ਹਾਂ, ਕਿੱਦਾਂ ਦਾ ਫੜਦਾ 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 ਫੜ ਲਿਆ ਜੀ ਗੋਡੇ ਡੇ ਲੁੱਟਣ। ਲੈ ਵੀ ਮੈਂ ਹੁਣ ਬਾਜ਼ਾਰ ਜਾਣ ਡਿਆ ਤੇ ਜੋਗੀਆਂ ਸੇਵੀਆਂ ਲੈ ਆਵਾਂ ਭਰਾਵਾ, ਜਿੱਦ ਕਰੀ ਜਾਂਦੀ ਹੁਣੇ ਲੈ ਉੱਠੀ ਆ ਵੀ। ਤੇ ਜਾਣ ਡਿਆ ਹੁਣ ਮੈਂ ਗੋਪੀ ਬੇਕਰੀ ਜਾਣਾ ਆ, ਉੱਥੋਂ ਲੈ ਦਿੰਦਾ ਮੈਂ ਸੇਵੀਆਂ ਸੂਵੀਆਂ। ਬੜੀ ਕਲੀਅਰ ਚੱਲਣ ਡਈ ਅਸਲੀ ਹਨਾ। ਕੀ ਲੈਣਾ ਹੁਣ? ਉਹ ਵੀ ਲੈ ਲਈਆਂ, ਉਹ ਲੈ ਲਈਆਂ ਪੁੱਤ। ਹੋਰ ਕੀ ਲੈਣਾ ਆ? ਉਹ ਵੀ ਉਹ, ਕਹਿੰਦੀ ਕਹਿੰਦੀ ਕੀ ਲੈਣਾ? ਅੱਗੇ ਕਹਿੰਦੀ ਲੱਡੂ ਲੈਣਾ ਹੈ। ਹੈਂ, ਇਹ ਵੀ ਲੈਨੇ ਆ, ਇਹ ਵੀ ਲੈਨੇ ਆ। ਚੱਲ ਆ ਚੱਲੀਏ। ਆ ਹੈਪੀ ਬਰਥਡੇ। ਹਿਸਾਬ ਲਾ ਲਾ ਵੀ ਕਦੀ ਕਹਿੰਦੀ ਆ, ਕਦੀ ਕੋਕ, ਕਦੀ ਕੋਕ, ਕਦੀ ਲੱਡੂ। ਆਹ ਵੀ ਲੈ ਲਈਆਂ ਪੁੱਤ, ਤੇਰੇ ਜੋਗੇ ਕਿੰਨੀਆਂ ਚੀਜ਼ਾਂ ਲੈ ਲਈਆਂ ਧੀ ਜੋਗੀਆਂ। ਆ ਮੈਂ ਨਹੀਂ ਹੁਣ ਨਹੀਂ ਲੈਣੇ ਬਸ, ਜਾ ਫਿਰ ਲੈ ਲੈ, ਫਿਰ ਮੈਂ ਚੱਲਿਆ। ਹੈਂ, ਮੇਰੀਆਂ ਸ਼ਾਮਾਂ ਲੰਘ ਜਾਣੀਆਂ ਵਾਂ ਰਮਾਨ ਨਾਲ, ਕੀ ਪਤਾ ਘੰਟਾ ਨਹੀਂ ਨਿਕਲਣਾ ਅਜੇ। ਮੈਂ ਦਵਾਈ ਲੈਣ, ਇਹ ਤਾਂ ਸੰਦੀਪ ਦੀ ਲੈ ਲਈ, ਆਪਣੀ ਲੱਗਾ ਲੈਣ। ਕੀ ਆਂਦੀ ਨਹੀਂ ਫੜਾਉਂਦੀ ਗੁੱਡਾ? ਦੇ ਦੋ, ਖੇਡੋ ਦੋਵੇਂ ਜਾਣੇ, ਦੇ ਦੋ। ਵੇਖ ਕੱਪੜੇ ਕਿੱਦਾਂ ਲਿੰਬ ਲਏ ਇਹਨੇ। ਕਿਹਾ ਇਹ ਨਾ ਸ਼ਾਮ ਤੱਕ ਹਾਲ ਵੇਖਿਓ ਇਹਦਾ। ਦੇ ਦੋ ਭਾ ਆ, ਭਾ ਨੂੰ ਦੇਣਾ ਨੀ।
ਗੁੱਸਾ ਵੇਖ ਕਰਨਾ ਇਹਦੇ ਚ। ਚੱਲ ਦੇ ਦੇ, ਉਹ ਵੇਖ ਲਾ ਮੈਂ ਡੋਰ
ਕੰਨੀ ਨਾ ਦਈ ਫੇਰ।
ਕਿੱਥੇ ਆ?
ਵੀਰ ਬਣ ਕੇ ਕੰਨੀ ਨਾ ਦਈ।
ਨਾ ਦਵਾਂ? ਚੱਲ ਠੀਕ ਆ, ਆਪੇ ਡਾਓ, ਆਪੇ ਡਾਓ। ਹੈਂ? ਆਹੋ, ਓਏ ਓਏ ਡਾਤਾ, ਉਹ ਡਾਤਾ ਹੀ ਭਾਨੇ ਗੁੱਡੀ। ਅੱਖ ਚ ਨਾ ਫਿਰ ਜੇ ਚੰਗਾ।
ਇਹਨੂੰ ਪਹਿਲਾਂ ਇਹਨੂੰ ਪਹਿਲਾਂ ਕਰਨਾ।
ਓ ਡੇਗੀ, ਓ ਡੇਗੀ, ਓ ਤੇਰੀ ਜੁੰਡੀ ਆ ਗਈ ਵਿੱਚ। ਇਹ ਚੱਲ ਐਨੂੰ ਆ ਜਾ ਐਨੂੰ। ਲੈ, ਇਹ ਸੁੱਟ ਦੇ, ਗੰਦਾ ਏ ਇਹ, ਬਲੂਨ ਥੋੜੀ ਫੁੱਲਦਾ ਏ। ਨਹੀਂ ਭੈਣ ਵੇਖ, ਅਸੀਂ ਆਏ ਆ ਘਰੇ, ਮੈਂ ਕਿਹਾ ਰੋਟੀ ਲੈ ਚਲੀਏ ਘਰੇ, ਰੋਟੀ ਬਣੀ ਪਈ ਆ ਆਪਣੀ। ਹੈਂ ਲੈ ਵੀ ਗੁਜ਼ਾਰਾ ਕਰ ਲਿਆ ਹੁਣ, ਤੁਹਾਨੂੰ ਪਤਾ ਇਹ ਤੇ ਜ਼ਿਆਦਾ ਬੁੱਢੀਆਂ ਦੇ ਕੰਮ ਹੁੰਦੇ ਆ ਵੀ। ਹੁਣ ਡੱਬੀ ਇਦਾਂ ਹੀ ਪਾ ਲਏ ਆਪੇ, ਹੁਣ ਜਾਂਦੇ ਆ ਖਾ ਲੈਣੇ ਬਸ, ਇਹ ਲੱਭਣੇ ਨਹੀਂ ਜਾਂਦੇ ਤੇ ਇੰਨਾ ਟਾਈਮ ਲੱਗਣ ਨਹੀਂ ਦੇਣਾ ਤੇ ਇਹ ਤੇ ਕਹਾ ਇੱਥੇ ਹੀ ਐਵੇਂ ਦੇਖਣ ਡੇ।
ਲੱਭਣਾ ਨਹੀਂ ਕਰੀਏ ਇੱਧਰ ਅੱਖਾਂ ਲੱਗੇ ਸਕੈਨ ਹੋ ਗਈਆਂ ਬਸ।
ਹਾਂ ਭਾਜੀ ਦੇ ਨਾਲ ਚੱਲੇ ਆ, ਥੋੜਾ ਕੰਮ ਸੀਗਾ ਤੇ ਉਹ ਚੱਲੇ ਆ। ਆਪਣੇ ਭਰਾ ਨੇ ਕਹਿੰਦੇ ਰੈਸਟੋਰੈਂਟ ਓਪਨ ਕੀਤਾ ਆ, ਰੈਸਟੋਰੈਂਟ ਪਤਾ ਨਹੀਂ ਹੋਟਲ ਆ ਜਾਂ ਰੈਸਟੋਰੈਂਟ ਜਾਂ ਕੀ ਚੀਜ਼ ਓਪਨ ਕੀਤੀ, ਜਾ ਕੇ ਦੇਖਦੇ ਆ। ਤੇ ਹੈ ਆਪਣਾ ਬੜਾ ਖਾਸ ਹੈ ਸੱਜਣ ਆ, ਤੇ ਮੈਨੂੰ ਕਹਿੰਦੇ ਥੋੜਾ ਅੱਗੇ ਕਹਿੰਦਾ ਹੈਗਾ ਵੀ ਆਈ ਆਈ, ਤੇ ਹੁਣ ਮੇਰਾ ਇਰਾਦਾ ਮੈਂ ਕਿਹਾ ਚੱਲ ਅੱਜ ਟਾਈਮ ਹੈਗਾ ਆ ਤੇ ਹੋ ਆਉਂਦੇ ਉਧਰੋਂ ਘੜੀ ਕੁ। ਅੱਜ ਸੰਡੇ ਆ ਨਾ ਤੇ ਅੱਜ ਲੱਕੜ ਮੰਡੀ ਵੀ ਰਸ਼ ਹੈ ਨਹੀਂ ਮਸਾ ਵੀ, ਕੋਈ ਕੋਈ ਦੁਕਾਨ ਖੁੱਲੀ ਹੈ, ਕੋਈ ਚੁਣਵੀਂ ਚੁਣਵੀਂ ਜੀ, ਸਭ ਦੁਕਾਨਾਂ ਬੰਦ ਆ ਅੱਜ। ਉਹਦਾ ਚਿੰਕਲ ਸਾਡਾ ਭਰਾ ਜਿਹੜਾ ਵਾ ਉਹ ਇੱਥੇ ਲੱਗਾ ਆ ਆਹ ਵਾਲੀਆਂ ਦੁਕਾਨਾਂ ਤੇ। ਭਾਜੀ ਓਦਾਂ ਮੈਨੂੰ ਬੜੀ ਗੋਲੀ ਪਾਉਂਦੇ ਹੁੰਦੇ, ਮੇਰੇ ਜੀਜਾ ਹੀ ਆ, ਮਾਮਾ ਜੀ ਦੇ ਜਵਾਈ, ਤੇ ਮੈਨੂੰ ਬੜੀ ਗੋਲੀ ਪਾਉਂਦੇ ਤੇ ਝੂਠ ਤੇ ਝੂਠ ਬੋਲੀ ਜਾਂਦੇ, ਤੇ ਮੈਂ ਵੀ ਝੂਠ ਬੋਲਦਾ। ਮੈਂ ਕਿਹਾ ਬੜੇ ਚਿਰ ਦਾ ਆਇਆ, ਮੈਂ ਹਾਰਨ ਮਾਰਨ ਡਿਆ, ਮੈਂ ਕਿਹਾ ਆਉਣ ਨੀ ਡੇ ਤੁਸੀਂ, ਅਜੇ ਮੈਂ ਆਇਆ ਹੀ ਆ। ਹੈਂ ਉਹ ਆ ਗਏ ਸੇਠ ਸਾਹਿਬ ਹੁਣੀ ਆ ਗਏ। ਆਈ ਸ਼ਾਬਾਸ਼ੀ, ਟੈਚੀ ਵੇਖੋ। ਲੈ ਵੀ ਭਾਜੀ ਹੁਣੀ ਤੇ ਆ ਗਏ ਨੇ ਤੇ ਆਪਾਂ ਚੱਲੇ ਆ ਬੈਲਾ ਵਿਟਾ ਰਿਜ਼ੋਰਟ ਹੋਟਲ ਤੇ। ਮੈਂ ਕਹਤਾ ਹੋਟਲ ਤੇ ਆਏ, ਸਮਝ ਵੀ ਹੋਟਲ ਹੀ ਆ ਗਏ। ਤੇ ਆਪਣੇ ਭਰਾ ਦਾ ਆ ਬਸ, ਮੈਂ ਤੇ ਇੰਨੀ ਗੱਲ ਕਹਿਣੀ ਚਾਹੁੰਦਾ ਕਿਉਂਕਿ ਮੈਂ ਵੈਸੇ ਪ੍ਰਮੋਸ਼ਨ ਨਹੀਂ ਕਰਦਾ ਇਹ, ਪਰ ਸਾਡੇ ਆਪਣਾ ਮਤਲਬ ਭਰਾ ਆ ਆਪਣਾ ਉਹ ਵੱਡਾ, ਤੇ ਉਹਦਾ ਆ। ਸੀਰੀਅਸਲੀ ਭਾਜੀ ਇਹ ਤੇ ਆਪਣਾ ਆਪਣਾ ਘਰ ਵਾਲਾ ਕੰਮ ਆ ਇਹ।
ਹੂੰ ਜਿੱਥੇ ਕਿ ਇਕੱਤੀ ਤਰੀਕ ਨੂੰ ਹੈਪੀ ਨਿਊ ਇਅਰ ਤੇ ਫੰਕਸ਼ਨ ਚੱਲਣਾ ਸਟਾਰਟ ਹੋਣ ਮਤਲਬ ਹੈਗਾ ਵਾ, ਤੇ ਅਨਲਿਮਟਿਡ ਫੂਡ ਆ, ਨੜਿੰਨਵੇਂ ਦੀ ਟਿਕਟ ਆ ਤੇ ਕੋਈ ਵੀ ਬੁਕਿੰਗ ਕਰਾ ਸਕਦਾ ਵਾ। ਤੇ ਜੇ ਤੁਸੀਂ ਨੰਬਰ ਕਹਿੰਦੇ ਹੋ ਤਾਂ ਨੰਬਰ ਮੈਂਸ਼ਨ ਕਰ ਦਿੰਦੇ ਥੱਲੇ, ਠੀਕ ਆ, ਉਹ ਤੁਹਾਨੂੰ ਮਿਲ ਜਾਏਗਾ। ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਲੈਂਦੇ ਹੋ ਤੇ ਅੱਗੇ ਤੁਹਾਨੂੰ ਹੋਰ ਵੀਡੀਓ ਦਿਖਾਉਂਦੇ ਆ।
ਕੋਈ ਗੱਲ ਨੀ। ਤੇ ਹੁਣ ਆਪਾਂ ਜਾਣਾ ਇਹ ਕਿੱਥੇ ਕੁ ਜੇ ਆ?
ਆਪਾਂ ਜਾਣਾ ਵਾ ਵੀ ਐਮ ਐਸ ਟੱਪ ਕੇ ਪੁੱਲ ਉਤਰਦੇ ਨਾਲ ਹੀ, ਮਤਲਬ ਸੱਜੇ ਹੱਥ ਆ ਬੈਲਾ ਵੀਟਾ, Bella Vita hotel and resort.
ਹਾਂ, ਓਕੇ ਮਹਾਰਾਜ, ਓਕੇ ਜੀ। ਪਹੁੰਚ ਗਏ ਆਪਾਂ ਬੈਲਾ ਵੀਟਾ ਤੇ ਇਹ ਲੋਕੇਸ਼ਨ ਤੁਹਾਨੂੰ ਦੱਸ ਦਈਏ ਵੀ ਇਹ ਅੰਮ੍ਰਿਤਸਰ ਬਾਈਪਾਸ ਆ। ਇਹ ਅੰਮ੍ਰਿਤਸਰ ਬਾਈਪਾਸ ਇੱਧਰ ਅੰਮ੍ਰਿਤਸਰ ਆ ਤੇ ਇੱਧਰ ਪੰਜਾਬੀ ਢਾਬਾ ਤੇ ਉਹਦੇ ਨਾਲ ਹੀ ਆ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਇਹਦੇ ਨਾਲ ਹੀ ਆ ਅਗਲੀ ਸਾਈਡ ਹੈਗਾ ਆ ਪੈਟਰੋਲ ਪੰਪ ਜਿਹਾ, ਵੇਖੋ ਇੰਡੀਅਨ ਆਇਲ। ਇਹ ਆ ਕੰਟੈਕਟ ਨੰਬਰ ਵੀ ਦਿੱਤਾ ਆ। ਡੇਟ ਹੈਗੀ ਹੈ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ, ਇਹ ਦੋਵੇਂ ਬੋਲ ਸਕਦੇ ਹੁਣ ਤੇ ਵੈਸੇ ਇਹ ਨਵੇਂ ਸਾਲ ਤੇ। ਲਓ ਮਹਾਰਾਜ, ਅਸੀਂ ਕਰੋ ਚੈੱਕ ਫੋਟੋ ਸ਼ੂਟ ਕਰਨ ਵਾਸਤੇ ਵਾਟਰਫਾਲ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਕਰੋ ਚੈੱਕ। ਹੂੰ ਕਿਆ ਹੀ ਬਾਤ ਆ, ਬਹੁਤ ਸੋਹਣਾ ਬਣਿਆ ਹੋਇਆ। ਜਿੱਦਾਂ ਫੈਮਿਲੀ ਸੈਪਰੇਟ ਬਹਿਣਾ ਚਾਹੁੰਦੀ ਹੈ ਨਾ, ਵੇਖੋ ਬੈਠਣਾ ਚਾਹੁੰਦੀ ਹੈ ਤੇ ਇੱਧਰ ਬੈਠ ਸਕਦੇ ਆ। ਕਾਫੀ ਖੁੱਲ੍ਹਾ ਹੈ ਉੱਦਾਂ ਦਾ ਸਿਸਟਮ ਹੈ, ਬਹੁਤ ਸੋਹਣਾ। ਤੇ ਇਕੱਤੀ ਤਰੀਕ ਨੂੰ ਮੈਂ ਵੀ ਆਵਾਂਗਾ ਤੇ ਤੁਸੀਂ ਵੀ ਸਾਰੇ ਜਣੇ ਜ਼ਰੂਰ ਪਹੁੰਚਿਓ ਵੀ, ਠੀਕ ਆ। ਤੇ ਬਾਕੀ ਕੋਸ਼ਿਸ਼ ਕਰਾਂਗਾ, ਗੁੱਡੀਆ ਗੁੱਡੀਆ ਨੂੰ ਤਾਂ ਤੰਗ ਤਾਂ ਕਰਨਾ, ਪਰ ਕੋਈ ਚੱਕਰ ਵਾਲੀ ਗੱਲ ਨਹੀਂ, ਜ਼ਰੂਰ ਆਵਾਂਗੇ ਭਾਵੇਂ ਥੋੜ੍ਹੇ ਟਾਈਮ ਦੇ ਆਈਏ ਵੀ। ਬਾਕੀ ਗੱਡੀਆਂ ਜਿੰਨੀਆਂ ਮਰਜ਼ੀ ਆ ਜਾਣ, ਉਹ ਅਰਮਾਨ ਨਾਲ ਲੱਗਣਗੀਆਂ। ਇੱਧਰ ਬੈ ਇੱਧਰ ਇੱਧਰ ਵਾਲੀ ਸਾਈਡ ਬੜੀ ਸੋਹਣੀ ਲੋਕੇਸ਼ਨ। ਉਹ ਤੇਰੇ ਸਦਕੇ ਬੈਕ ਸਾਈਡ ਤੇ ਗਏ ਨਹੀਂ ਅਜੇ, ਬੈਕ ਸਾਈਡ ਤੇ ਮੈਂ ਗਏ ਨਹੀਂ, ਬੈਕ ਸਾਈਡ ਤੇ ਹੋਰ ਨਜ਼ਾਰਾ ਆ। ਆਓ ਲੈ ਕੇ ਚੱਲਦੇ ਆ ਯਾਰ, ਆਏ ਤੇ ਆਈ ਆ ਵੇਖਣ ਹੁਣ। ਇੱਧਰ ਕਰੋ ਚੈੱਕ ਤੁਸੀਂ, ਹੈ ਕਿ ਨਹੀਂ
ਉਧਰ ਤਿਆਰੀ ਚੱਲ
ਵਿਊ ਚੈੱਕ ਕਰੋ ਤੁਸੀਂ। ਤੇ ਇੱਧਰ ਇਕੱਤੀ ਤਰੀਕ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ, ਇੱਧਰ ਲੜੀਆਂ ਲੱਗ ਰਹੀਆਂ ਨੇ, ਠੀਕ ਹੈ, ਤਿਆਰੀ ਚੱਲ ਰਹੀ ਪੂਰੀ। ਉਹ ਉਧਰ ਅਗਲੀ ਸਾਈਡ ਤੇ ਟੈਂਟ ਡਿਆ ਜੇ ਲੱਗਣ, ਚਲੋ ਫਿਰ ਵੀ ਚੱਲਦੇ ਆ। ਬਾਰਿਸ਼ ਕਰਕੇ ਥੋੜਾ ਜਿਹਾ ਔਖਾ ਹੋਇਆ ਵਾ, ਫੀਲਿੰਗ ਤਾਂ ਸਹੀ ਆ।
ਫੀਲਿੰਗ ਪੂਰੀ ਲੋ ਫਿਰ, ਪੂਰਾ ਚਿੱਲ।
ਇੱਕ ਚੀਜ਼ ਤਾਂ ਤੁਹਾਨੂੰ ਦੱਸੀ ਨਹੀਂ ਆ, ਕੰਮ ਦੋਨੋਂ ਚੱਲਣਗੇ, ਵੈਜ ਵੀ ਤੇ ਨਾਨ ਵੈਜ ਵੀ। ਵੈਜ ਵਾਲੇ ਵੀ ਖੁਸ਼ ਹੋ ਕੇ ਜਾਣਗੇ ਤੇ ਨਾਨ ਵੈਜ ਵਾਲੇ ਵੀ। ਤੇ ਇੱਧਰ ਬੰਗਲੇ। ਹਾਂਜੀ ਪਤਾ ਕੋਈ ਨਹੀਂ, ਇਕੱਤੀ ਤਰੀਕ ਨੂੰ ਮਿਲੂਗਾ ਖਾਣ ਨੂੰ। ਮੈਂ ਇਕੱਤੀ ਤਰੀਕ ਨੂੰ ਮਿਲੂਗਾ ਖਾਣ ਨੂੰ, ਕੋਈ ਨਹੀਂ।
ਬਹੁਤ ਵਧੀਆ ਸਿਸਟਮ। ਅੱਗੋਂ ਪਿੱਛੋਂ ਮੈਂ ਘਰੇ ਲਿਆ ਕੇ ਰੱਖਦਾ ਨਾ, ਉਦੋਂ ਨਹੀਂ ਖਾਂਦੀ ਹੁੰਦੀ ਤੇ ਅੱਜ ਖਾਣ ਡਈ ਓਏ।
ਜਮੀ ਹੈ ਜਮੀ। ਹਾਂਜੀ।
ਲੈ ਵੀ ਹੁਣ ਚੱਲੇ ਆਪਾਂ, ਚੱਲੀਏ? ਚਲੋ। ਹਾਂਜੀ ਪੁੱਤ ਬੋਲੀ ਜਾਂਦਾ, ਹਾਂ ਨਹੀਂ ਕਹੀਦਾ, ਕਹੋ ਹਾਂਜੀ।
ਹਾਂਜੀ।
Very good.
ਹਾਂਜੀ।
ਹਾਂ
ਹਾਂਜੀ। ਖਲਾ।
ਕਿੱਥੇ ਆ? ਕਿੱਥੇ ਘਰ ਲੱਲੀ ਦਾ? ਕਿਹੜਾ ਘਰ ਆ ਲਵਲੀ ਦਾ? ਵਿਖਾ ਮੈਨੂੰ ਕਿਹੜਾ ਵਾ? ਅੱਜ ਕਿਉਂ ਸ਼ਟਰ ਬੰਦ ਘਰੇ ਨਹੀਂ?
ਸ਼ਟਰ ਨਾ ਘਰ ਨਹੀਂ ਹੈਗੇ ਵੀ।
ਅੱਜ ਕਿੱਥੇ ਗਏ ਹੁਣ?
ਬੰਦ ਆ। ਲੱਲੀ ਅੱਜ ਘਰ ਹੈ ਨਹੀਂ ਬਾਊ?
ਛੱਡਣ ਚਲ ਗਏ ਹੋਣੇ ਉਹਨੂੰ ਮੁੰਡੇ ਨੂੰ।
ਹੈਂ, ਆਹ ਮੁੰਡੇ ਨੂੰ ਛੱਡਣ ਗਏ ਹੋਣੇ, ਸਹੀ ਗੱਲ ਈ। ਹਾਏ ਸਕੂਟਰੀ ਤੇ ਗਏ ਹੋਣੇ ਤੇ ਠੰਡ ਕਿੰਨੀ ਹੈ ਯਾਰ ਉੱਤੋਂ, ਕਿ ਨਹੀਂ?
ਹਾਂ, ਰਾਤ ਰੁਕ ਕੇ
ਆਹੋ ਘਰ ਆ ਪੁੱਤ ਆਪਣੇ। ਘਰੇ ਆ ਗਏ ਆ ਆਪਾਂ ਹੁਣ। ਬਹੁਤ ਸ਼ੈਤਾਨੀ ਕਰਦੇ। ਸਤਿ ਸ਼੍ਰੀ ਅਕਾਲ ਮੰਮੀ ਡੈਡੀ, ਸਤਿ ਸ਼੍ਰੀ ਅਕਾਲ।
ਦਾਦੀ ਸਤਿ ਸ਼੍ਰੀ ਅਕਾਲ।
ਆਏ ਨਹੀਂ ਕਿਤੇ ਨਹੀਂ, ਆਏ ਨਹੀਂ ਕਿਤੇ ਨਹੀਂ ਕਿਤੇ।
ਕਿੰਨਾ ਸੋਹਣਾ।
ਕਿੱਡਾ ਸੋਹਣਾ ਬੋਲੀ ਨਹੀਂ ਕਿਤੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਪ- ਮਾਏ ਮਾਏ ਨਹੀਂ।
ਕੀ ਹਾਲ ਚਾਲ? ਅੱਛਾ, ਤੂੰ ਵੀ ਸੌਂ ਜਾ ਮੇਰੇ ਨਾਲ, ਤੂੰ ਵੀ ਸੌਂ ਜਾ।
ਕਿੱਡਾ ਸੋਹਣਾ ਬੁਲਾਇਆ ਯਾਰ ਵੇ। ਡਿੱਗਣਾ ਪਈ, ਡਿੱਗਣਾ ਪਈ। ਚੱਲ ਚੱਲ ਆ ਜਾ। Very good. ਚੱਲ ਚੰਗੀ ਗੱਲ ਹੀ ਆ ਕਿ ਇਹ ਵੀ ਆਦਤ ਚੰਗੀ ਆ ਕਿ ਹਨਾ ਵੀ ਡੈਡੀ ਜੀ? ਸਤਿ ਸ਼੍ਰੀ ਅਕਾਲ ਬੁਲਾਉਣੀ।
ਦੁਪਹਿਰੇ ਆਂਦੀ, ਦੁਪਹਿਰੇ ਕਹਿੰਦੀ ਤੂੰ ਮੰਮੀ ਆ? ਮੈਂ ਕਿਹਾ ਆਹੋ। ਉਧਰ ਕੌਣ ਕਹਿੰਦੀ? ਮੈਂ ਕਿਹਾ ਮੰਮਾ। ਅੱਛਾ ਤੂੰ ਮੰਮੀ ਆ? ਮੈਂ ਕਿਹਾ ਆਹੋ ਮੰਮੀ। ਮੈਂ ਮੰਮੀ ਕਵਾਂ? ਮੈਂ ਕਹਿ ਦੇ।
ਬੜੀਆਂ ਗੱਲਾਂ ਕਰੇ ਕਿ ਪੂਰੀਆਂ ਸਾਫ। ਮੈਂ ਮੰਮ- ਮੈਂ ਮੰਮੀ ਕਵਾਂ
ਮੈਨੂੰ ਮੰਮੀ ਕਹਿਣ ਦੀ ਸਵੇਰੇ।
ਤੇ ਉਹ ਉਹ ਇੱਧਰ ਮੰਮੀ ਨੂੰ ਕਹਿੰਦੀ ਆ, ਕਹਿੰਦੀ ਮੈਂ ਕੀ ਕਵਾਂ, ਮੰਮੀ ਕਵਾਂ?
ਹੂੰ।
ਫਿਰ ਕਹਿੰਦੀ ਮੰਮੀ।
ਬਿੱਲੀ ਆ ਗਈ।
ਗਾਣਾ ਲੱਗਦਾ ਸਾਰੇ ਕਿੱਦਾਂ ਡਾਂਸ ਜਿਹਾ ਕਰਨ ਡੈ ਪੈਂਦੀ ਆ ਹੈਂ।
ਹੂੰ।
ਉਹ ਜਿਵੇਂ ਦੇ ਕੱਪੜੇ ਪਾਏ ਮੋਟੇ ਤੇ ਉਹਦੇ ਮੋਟੀ ਮੋਟੀ ਲੱਗਣ ਡਈ ਤੇ ਵੇ ਹੁਣ ਕਾਂਗੜੀ ਭਲਵਾਨ ਨਿਕਲਿਆ, ਕਾਂਗੜੀ ਭਲਵਾਨ।
ਕੱਲ ਉੱਥੇ ਮੇਚ ਲੱਗ ਨੱਚਣ ਡਈ ਮੋਬਾਈਲ ਰੱਖ ਕੇ, ਕਹਿੰਦੀ ਮੇਰੀ ਵੀਡੀਓ ਬਣਾ।
ਇੱਧਰ ਆ ਜਾ ਇੱਧਰ, ਬਾਹਰ ਠੰਡ ਬੜੀ ਆ, ਉੱਪਰ ਆ ਜਾਓ। ਟੇਕੇ ਨਹੀਂ ਬਹਿੰਦੀ, ਸਲੂਨ 'ਚ ਵੀ ਨਹੀਂ ਬਹਿੰਦੀ ਯਾਰ, ਮੇਰੀ ਤੇ ਮੱਤ ਮਾਰ ਦਿੰਦੀ। ਸਹੀ ਗੱਲ ਈ, ਸਹੀ ਗੱਲ ਆ। ਹਮ। ਹੱਥ ਆ ਜਾਣਾ ਈ ਓ। ਇੱਧਰ ਆ ਜਾ।
ਦਾਦੀ ਡਰ ਗਈ।
ਸੱਟ ਨਾ ਲਵਾ ਲਈ, ਪਛਾਣ ਨਾ ਜਾ ਪੇ ਵੇਖਿਓ, ਜਾ ਪੈਣਾ ਨੇ ਪਛਾਣ ਨੂੰ ਯਾਰ।
ਉਹ
ਪਾਣੀ ਦੀ
ਕੀ ਕਹਿਣੀ ਆ?
ਪਾਣੀ ਦੀ ਮੰਗੋ ਪਾਣੀ।
ਪਾਣੀ ਫੜਾ ਦੋ ਆਂਦੀ।
ਕੀ ਕੀ ਕਰਨਾ ਪਾਣੀ? ਪਾਣੀ ਕੀ ਕਰਨਾ? ਪੀਣਾ ਮੂੰਹ 'ਚ
ਅੱਛਾ, ਆ ਦਵਾਈ ਖਵਾਉਣੀ ਹੈ ਮੈਨੂੰ। ਆ ਫੜੋ, ਮੈਂ ਪਾਣੀ ਲੈ ਕੇ ਆਉਂਦਾ ਇੱਕ ਮਿੰਟ। ਆ ਦਵਾਈ ਫੜ ਛੱਡਿਓ, ਆਪਣੇ ਬੁੱਗੇ 'ਚ ਨਾ ਪਾਇਓ, ਠੀਕ ਆ?
ਨਹੀਂ ਪਾਉਂਦੀ ਹੁੰਦੀ, ਉਹ ਸਿਆਣੀ ਹੈ।
ਹਾਂ ਬਸ ਫੜ ਕੇ ਰੱਖੋ ਦਾਈ, ਮੈਂ ਆ ਗਿਆ, ਠੀਕ ਹੈ? ਮੈਂ ਆਉਣਾ, ਮੈਂ ਪਾਣੀ ਲੈ ਆਵਾਂ।
ਜੇ ਅਸੀਂ ਇਹਦੇ ਹੱਥੋਂ ਦਵਾਈ ਨਾ ਖਾਈਏ ਤੇ ਰੋਣ ਲੱਗ ਜਾਂਦੀ ਹੈ।
ਹਾਂ, ਮੈਂ ਆਉਣਾ। ਹਾਂ ਬਸ ਮੈਂ ਪਾਣੀ ਲੈ ਕੇ ਆਉਣਾ, ਠੀਕ ਹੈ?
ਕਹਿ ਤਾਂ ਪਾਣੀ ਲੈ ਆਓ, ਫਿਰ ਮੈਂ ਖਵਾਲਦੀ ਦਵਾਈ ਤੁਹਾਨੂੰ। ਕਹਿ ਮੈਂ ਫਿਰ ਮੈਂ ਖਵਾਲਦੀ।
ਲਿਆ ਮੈਨੂੰ ਦੇ ਦੋ ਦਵਾਈ, ਮੈਨੂੰ ਦੇ ਦੋ। ਕਿਹਦੀ ਦਵਾਈ ਆ? ਪਾਪਾ ਦੀ ਆ?
ਹਮ।
ਅੱਛਾ।
ਤੇਰਾ ਨਾਂ ਕੀ ਆ? ਹਰਗੁਣ ਕੌਰ ਮਠਾਰੂ।
ਹਰਗੁਣ ਠਾਊ।
ਤੇ ਪੋਤਰੀ ਕਿਹਦੀ ਆ? ਸੁਰਿੰਦਰ ਸਿੰਘ ਦੀ। ਹਾਏ ਛਿੰਦਾ ਸਿੰਘ ਦੀ। ਹਮ।
ਹਾਂ, ਪਾਣੀ ਲਿਆਂਦਾ ਜੀ।
ਮਠਾਰੂ ਆ।
ਠੰਡਾ ਹੀ ਠੰਡੇ ਨੇ ਖਾਣਾ ਲੈਣ ਲੱਗਾ।
ਲੈ ਜੱਗ 'ਚ ਪਿਆ ਸੀ ਗਰਮ ਪਾਣੀ।
ਉਹ ਲੈ ਪੈਂਦੀ ਛੱਟੇ ਗੋਲੀ, ਕੋਈ ਗੱਲ ਨਹੀਂ।
ਜੰਮੀ ਹੈ ਕਹਿੰਦੀ।
ਹੋ ਦੋ ਹੋ ਦੋ
ਜਲਦੀ।
ਦੇ ਦੋ।
ਕਿੱਡਾ ਵੱਡਾ ਇੱਕ
ਕੋੜੀ ਹੈ ਕਹਿੰਦੀ।
ਉਹ ਇੱਕ ਮਿੰਟ
ਹੈ, ਬੜਾ ਵੱਡਾ।
ਨਾ ਦੇ।
ਚਲੋ ਜੀ, ਖਮੋਗੀ ਖਮੋਗੀ। ਚਲੋ ਨੀਨੀ ਕਰ ਲਾ, ਨੀਨੀ ਕਰ ਲਾ।
ਜਾ ਹੁਣ ਪਾਪਾ ਨੂੰ ਰਸੋਈ ਚੋਂ ਚਾਹ ਬਣਾ ਕੇ ਲਿਆ ਕੇ ਦੇ। ਜਾ ਹੁਣ ਪਾਪਾ ਨੂੰ ਚਾਹ ਬਣਾ ਕੇ ਲਿਆ ਕੇ ਦੇ ਰਸੋਈ ਚੋਂ।
ਮੈਂ ਚਾਹ ਲਿਆਓ।
ਜਾ,
ਬਚ ਬਚ,
ਚੱਲ ਰਹਿਣ ਦੇ ਚਾਹ ਹੁਣ।
ਚੱਲ ਚਾਹ ਰਹਿਣ ਦੋ ਹੁਣ, ਪੀ ਲਈ ਪਾਪਾ ਨੇ ਚਾਹ।
ਇੱਥੇ ਬਣਾ ਦੇ, ਇੱਥੇ ਖਲੋ ਕੇ ਬਣਾ ਦੇ, ਚਾਹ ਬਣਾ ਦੇ।
ਚਾਹ ਪਾ ਦੇ। ਹਾਂ, ਪੀ ਲਈ।
ਸੋਹਣਾ ਲੱਗਣ,
ਆਇਆ ਵਾ ਪੁੱਤ, ਰਹਿਣ ਦੇ, ਸਗੋਂ ਸਿਰ ਢੱਕਿਆ ਈ ਓ। ਆਹ ਤੇ ਬਹੁਤ ਸੋਹਣਾ ਬਣ ਗਿਆ।
ਸੋਹਣਾ ਲੱਗਣ ਡਿਆ ਕਾਕਾ।
ਮੰਮਾ ਨੇ ਵੇਖਣਾ, ਮੰਮਾ ਨੇ ਵਿਖਾ ਦੇ। ਮੰਮਾ ਨੇ ਕਹਾ ਮੈਂ ਸੋਹਣਾ ਲੱਗਣ ਡਿਆ,
ਹੂੰ
ਸੋਹਣਾ ਲੱਗਦਾ ਆ।
ਹੂੰ ਅੰਦਰ ਸੋਹਣਾ ਲੱਗਦਾ।
ਆਹੋ, ਬੜਾ ਸੋਹਣਾ ਹੀ ਹੋਏ। ਆਹੋ, ਪੱਗ ਮਾਇਆ ਹੀ ਹੋਏ ਕਾਕੇ ਨੇ।
ਕੀ ਆਂਦੀ ਆ?
ਪੱਗ ਪਾਇਆ।
ਅੱਛਾ ਅੱਛਾ, ਪੱਗ ਬਣਾਇਆ ਵਾ?
ਬੜਾ ਸੋਹਣਾ, ਉਧਰ ਪਾਪਾ ਵੱਲ
ਆਏ ਓਏ, ਕਿਰਨ ਦੀਦੀ ਹੁਣ ਪਿੰਨੀਆਂ ਭੇਜੀਆਂ ਤੇ ਉਹ ਲੱਗੀਆਂ ਖਾਣ। ਮੈਂ ਉਦਾਂ ਵੈਸੇ ਖਾਂਦਾ ਨਹੀਂ ਪਰ ਮੈਂ ਸੰਦੀਪ ਕਹਿੰਦੇ ਖਾ ਲਓ, ਸਵਾਦ ਆ, ਤੇ ਮੈਂ ਚਲੋ ਖਾ ਲੈਂਦਾ। ਤੁਸੀਂ ਖਾਧੀ? ਅੱਛਾ ਅੱਛਾ। ਮੈਨੂੰ ਉਦਾਂ ਕਹਿੰਦੀ ਸੀ ਉੱਥੇ ਵੀ ਕਿਰਨ ਨੇ ਬੜਾ ਜ਼ੋਰ ਲਾਇਆ, ਮੈਂ ਕਿਹਾ ਮੈਂ ਨਹੀਂ ਖਾਣੀ। ਫਿਰ ਵਿਚਾਰੀ ਨੇ ਥੋੜੀ ਭੰਨ ਕੇ ਉਦਾਂ ਚੱਲ ਹੁਣ ਵੀਰ ਆਇਆ, ਉਹਨੇ ਇਹਦੀ ਇੱਜ਼ਤ ਕਰਨੀ, ਫਿਰ ਥੋੜੀ ਜਿਹੀ ਖਾਧੀ ਮੈਂ, ਬੱਬ- ਮੈਂ ਨਹੀਂ ਬਹੁਤੀ ਖਾਧੀ। ਆ ਹੁਣ ਲੱਗਾ ਸਭ ਖਾਣ।
ਕਹਿੰਦੀ ਕੋ ਪਿੰਨੀਆਂ ਬਣਾਈਆਂ, ਕੋ ਮੈਂ ਸੁੱਕ ਭਰਵਾਣ ਕੁੱਟਦੀ ਨਹੀਂ ਆ।
ਹਾਂ, ਹੂੰ ਹੂੰ ਹੂੰ
ਪਰ ਉਹਨੂੰ।
ਹਾਂ।
ਪਰ ਇਹ ਪਿੰਨੀ ਖਾਧੀ ਜਾਂਦੀ।